ਮਹਿਰਾਜ ਸਭ ਤੋਂ ਵੱਡਾ ਪਿੰਡ ਆ ਪੰਜਾਬ ਦਾ, ਇਤਿਹਾਸਿਕ ਪਿੰਡ ਵੀ ਆ, ਪਰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਹੈਗਾ ਵੀ ਇਸ ਮਹਿਰਾਜ ਦੇ ਵਿੱਚ ਕਦੇ ਵੀ ਜਿਹੜੀ ਸੀਵਰੇਜ ਦੀ ਸਮੱਸਿਆ ਦਾ ਉਹ ਹੱਲ ਨਹੀਂ ਹੋਇਆ।
ਪ੍ਰਧਾਨ ਕੋਲੇ ਜਾਂਦੇ ਆ, ਪ੍ਰਧਾਨ ਤਾਂ ਜੀ ਕਿਤੇ ਮੀਟਿੰਗ ਤੇ ਗਿਆ ਬੱਲਾ। ਦੱਸੋ ਹੁਣ ਮੀਟਿੰਗ ਭਾਈਆਂ ਮੀਟਿੰਗਾਂ ਹੀ ਹੁੰਦੀਆਂ ਇਹਨਾਂ ਦੀਆਂ।
MLA ਕੋਲੇ ਨਹੀਂ ਗਏ ਕਦੇ?
MLA ਤਾਂ ਸਾਡੇ ਜੇ ਹੁਣ ਆ ਗਿਆ ਤਾਂ ਅਸੀਂ ਡਲੇ ਮਾਰਾਂਗੇ ਉਹਦੇ।
ਵੀ ਵੋਟਾਂ ਲੈਣ ਵੇਲੇ ਤਾਂ ਤੁਸੀਂ ਪੈਰੀ ਹੱਥ ਲਾਉਣੇ ਹੋ, ਜਦੋਂ ਸਾਡੇ ਆਹ ਉਹ ਕੋਈ ਆ ਕੇ ਨਹੀਂ ਖੜਦਾ ਸਾਡੇ।
ਇਹ ਸਾਡੇ ਖਸਮ ਦੋ ਆ, ਦੋ ਖਸਮ ਵਾਲੀ ਫਿਰ ਤੇ ਉਹ ਝਾਲ ਚੱਲਦੀ ਨਹੀਂ ਹੁੰਦੀ। ਜੇ ਤਾਂ ਉਹ ਕਰਦਾ ਹੈ ਤਾਂ ਉਹ ਕਹਿੰਦਾ ਵੀ ਇਹ ਕੰਮ ਹੋਣਾ ਨਹੀਂ ਚਾਹੀਦਾ। ਜੇ ਹੁਣ ਵੀਰਾ ਉਧਰ ਜਾਂਦਾ ਤਾਂ ਉਧਰ ਉਹਦਾ ਉਧਰਲੇ ਪਾਸੇ ਹੋ ਜਾਂਦਾ।
ਕੋਈ ਨਹੀਂ ਆਇਆ ਸਾਡੇ, ਆ ਕੇ ਗੇੜੀ ਨਹੀਂ ਮਾਰਿਆ।
ਤੇ ਵੋਟਾਂ ਤੋਂ ਪਹਿਲਾਂ?
ਵੋਟਾਂ ਤੋਂ ਪਹਿਲਾਂ ਜ਼ਰੂਰ ਮੰਗਣ ਆਇਆ, ਇਹਦੇ ਘਰਾਂ ਵਾਲੀ ਵੀ ਮੰਗਣ ਆਈ ਸੀ।
ਆਪਾਂ ਇਹ ਕਹਿ ਦਿੰਦੇ ਵੀ ਇੰਨਾ ਵਿਕਾਸ ਕਰਤਾ ਸੀ, ਇੰਨਾ ਪੈਸਾ ਲਾਤਾ, ਪੈਸਾ ਕੀ ਚੱਟਣਾ ਹੈਗਾ ਜਦੋਂ ਕਿ ਕੰਮ ਹੀ ਨਾ ਆਈ ਇਹ ਚੀਜ਼। ਕਿੰਨਾ ਕਰੋੜਾਂ ਰੁਪਈਆ ਪਹਿਲਾਂ ਸੀਵਰੇਜ ਚੁਕਾ ਗਏ ਇਹ, ਤੇ ਹੁਣ ਵਾਟਰ ਬਾਈ ਦੀਆਂ ਪਾਈਪਾਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਕੁ ਤਾਂ ਇਹ ਚੱਲੂ, ਪਤਾ ਨਹੀਂ ਨਾ ਚੱਲੂ ਉਹ।
ਸਾਰੀਆਂ ਸਰਕਾਰਾਂ ਹੀ ਬਦਲ ਗਈਆਂ, ਪਰ ਕਿਸੇ ਨੇ ਵੀ ਨਹੀਂ ਸਾਡੀ ਤਾਂ ਸੁਣੀ, ਨਾ ਕਿਸੇ ਅਕਾਲੀ ਨੇ, ਨਾ ਕਾਂਗਰਸ ਨੇ, ਨਾ ਝਾੜੂ ਵਾਲੇ ਨੇ, ਕਿਸੇ ਨੇ ਵੀ ਨਹੀਂ ਸਾਡੀ ਤਾਂ ਸੁਣੀ।
ਆ ਤੁਸੀਂ ਮਾਤਾ ਜੀ ਕਿਵੇਂ ਡਿੱਗੇ ਹੋ?
ਅਸੀਂ ਵੀਰ ਜੀ ਇਸੇ ਗਲੀ 'ਚ ਹੀ ਡਿੱਗੇ ਨੇ। ਹੁਣ ਸਾਡਾ ਬਾਹਰਲਾ ਘਰ ਉੱਧਰ ਆ ਗਿਆ, ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਨੇ, ਪੈਰ ਨਿਕਲ ਗਿਆ ਤੇ ਬਾਂਹ ਟੁੱਟ ਗਈ, ਮਹੀਨਾ ਹੋ ਚੱਲਿਆ।
ਹੂੰ
ਹਜੇ ਹੱਡੀ ਨਹੀਂ ਜੁੜੀ, ਹੱਡੀ ਟੁੱਟੀ ਵੀ ਆ।
ਹੂੰ, ਇੱਥੇ ਆਹੀ ਪਾਣੀ ਚ ਡਿੱਗੇ?
ਇਸੇ ਪਾਣੀ 'ਚ ਹੀ, ਹਾਂ।
ਇਹ ਪੰਦਰਾਂ ਵੀਹ ਸਾਲ ਦੀ ਸਮੱਸਿਆ ਜੀ।
ਹੂੰ
ਕਮ ਸੇ ਕਮ ਪੰਦਰਾਂ ਸਾਲ ਤਾਂ ਹੋ ਗਏ ਹੋਣਗੇ ਦੇਖਦਿਆਂ ਨੂੰ ਵੀ ਇਹ ਸਮੱਸਿਆ ਪੰਦਰਾਂ ਸਾਲ ਦੀ ਤਾਂ ਹੈਗੀ ਹੈਗੀ ਨਾ ਵੀਹ ਸਾਲ ਦੀ ਹੋਊਗੀ ਤਾਂ।
ਜੀ।
ਸਕੀਰੀਆਂ ਵਾਲੇ ਵੀ ਬਹੁਤ ਬੁਰਾ ਹਾਲ ਕਰਦੇ, ਕਹਿੰਦੇ ਗੰਦ ਲੈ ਕੇ ਜਾਂਦਾ ਮਰਾਜੋ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਅੱਜ ਅਸੀਂ ਮੌਜੂਦ ਹਾਂ ਮਹਿਰਾਜ, ਸਭ ਤੋਂ ਵੱਡਾ ਪਿੰਡ ਆ ਪੰਜਾਬ ਦਾ, ਇਤਿਹਾਸਿਕ ਪਿੰਡ ਵੀ ਆ, ਪਰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਹੈਗਾ ਵੀ ਇਸ ਮਹਿਰਾਜ ਦੇ ਵਿੱਚ ਕਦੇ ਵੀ ਜਿਹੜੀ ਸੀਵਰੇਜ ਦੀ ਸਮੱਸਿਆ ਦਾ ਉਹ ਹੱਲ ਨਹੀਂ ਹੋਇਆ। ਹਾਲਾਂਕਿ ਹਰ ਇੱਕ ਪੋਲੀਟੀਕਲ ਪਾਰਟੀ ਇਹ ਦਾਅਵਾ ਕਰਦੀ ਆ, ਮਹਿਰਾਜ ਪਿੰਡ ਦੇ ਲੋਕਾਂ ਨੂੰ ਵੀ ਇਹ ਲੱਗਦਾ ਵੀ ਸਾਡੀ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਸੀਵਰੇਜ ਆ, ਪਰ ਅਸੀਂ ਮਾਫੀ ਵੀ ਇੱਥੇ ਚਾਹਾਂਗੇ। ਮਹਿਰਾਜ ਪਿੰਡ ਦੇ ਲੋਕ, ਹਰ ਇੱਕ ਬਸ਼ਿੰਦਾ ਇਹ ਮੇਰੀ ਵੀਡੀਓ ਆਥਣ ਵੇਲੇ ਜਦੋਂ ਇਕੱਠੇ ਬੈਠੂਗਾ ਪਰਿਵਾਰ, ਉਹ ਸੁਣ ਲੈਣ ਵੀ ਇਹ ਪਿੰਡ ਦਾ ਨਾਮ ਸ਼ਾਇਦ ਹੁਣ ਬਦਲ ਦੇਣਾ ਚਾਹੀਦਾਗਾ, ਕਿਉਂਕਿ ਮਹਿਰਾਜ ਪਿੰਡ ਨੂੰ ਸੀਵਰੇਜ ਦੀ ਸਮੱਸਿਆ ਲੱਗਦੀ ਆ, ਪਰ ਅਸਲ ਸਮੱਸਿਆ ਹੈਗੀ ਉਹ ਪੋਲੀਟੀਕਲ ਪੋਲੀਟੀਕਲ ਧੜੇਬੰਦੀ ਨੇ ਇਹ ਪਿੰਡ ਪੱਟ ਕੇ ਰੱਖ ਦਿੱਤੇ। ਕੇਵਲ ਇਹ ਪਿੰਡ ਨਹੀਂ, ਪੰਜਾਬ ਦੇ ਬਹੁਤ ਸਾਰੇ ਪਿੰਡ, ਕਿਉਂਕਿ ਕਿਸੇ ਦੇ ਧੌਣ ਦੇ ਵਿੱਚ ਅਕਾਲੀ ਦਲ ਦਾ ਕਿੱਲਾ, ਕਿਸੇ ਦੇ ਬੀਜੇਪੀ ਦਾ, ਕਿਸੇ ਦੇ ਕਾਂਗਰਸ ਦਾ, ਕਿਸੇ ਦੇ ਆਮ ਆਦਮੀ ਪਾਰਟੀ ਦਾ। ਸੱਤਾਧਰ ਪਾਰਟੀ ਨੂੰ ਜ਼ਰੂਰ ਇਹ ਲੱਗਦਾ ਹੋਊ ਵੀ ਕਿਤੇ ਨਾ ਕਿਤੇ ਸਾਨੂੰ ਟਾਰਗੇਟਡ ਵੀਡੀਓ ਆ ਜਾਂ ਸਾਡੇ ਲਈ ਆ, ਪਰ ਇਹ ਸਮੱਸਿਆ ਅੱਜ ਦੀ ਨਹੀਂ, ਇਹ ਵੀਹ ਸਾਲਾਂ ਦੀ ਸਮੱਸਿਆ ਹੈਗੀ। ਜਦੋਂ ਇੱਥੇ ਵੱਡੇ ਪੈਕੇਜ ਦਿੱਤੇ ਗਏ, ਸ਼ਾਇਦ ਹੀ ਪੰਜਾਬ ਦਾ ਕੋਈ ਅਜਿਹਾ ਪਿੰਡ ਹੋਊ ਜਿੱਥੇ ਦੋ ਦੋ ਟਰੀਟਮੈਂਟ ਪਲਾਂਟ ਹੋਣਗੇ। ਇੱਥੇ ਦੋ ਟਰੀਟਮੈਂਟ ਪਲਾਂਟ ਵੀ ਆ, ਪਰ ਫਿਰ ਵੀ ਲੋਕ ਜਿਹੜੇ ਉਹ ਨਰਕ ਤੋਂ ਵੀ ਭੈੜੀ ਜ਼ਿੰਦਗੀ ਜਿਉਂ ਰਹੇ ਆ। ਬਿਮਾਰੀਆਂ ਨੇ ਘਰ ਕਰ ਲਿਆ। ਅੱਜ ਮੀਂਹ ਪਏ ਨੂੰ ਵੀ ਬੜੇ ਦਿਨ ਹੋ ਗਏ ਆ, ਤਾਂ ਵੀ ਇੱਥੇ ਕਿੰਨਾ ਕਿੰਨਾ ਪਾਣੀ ਖੜਾ। ਉਹ ਇੱਕ ਗਲੀ ਦੀ ਸਮੱਸਿਆ ਨਹੀਂ ਹੈ, ਸਾਰੇ ਪਿੰਡ ਦੀ ਸਮੱਸਿਆ ਹੈਗੀ। ਲੋਕ ਪਾਣੀ 'ਚ ਡਿੱਗ ਰਹੇ ਆ, ਸੱਟਾਂ ਵੱਜ ਰਹੀਆਂ ਗੀਆਂ। ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਬੀਬੀਆਂ ਵੀ ਸਾਡੇ ਨਾਲ ਨੇ, ਭਾਈ ਵੀ ਸਾਡੇ ਨਾਲ ਨੇ। ਸਾਰੀ ਗੱਲਬਾਤ ਡਿਟੇਲ ਦੇ ਵਿੱਚ ਦੱਸਾਂਗੇ ਵੀ ਇਹ ਸਮੱਸਿਆ ਕਦੋਂ ਦੀ ਆ। ਬਾਈ ਜੀ, ਅ, ਬੀਬੀ ਜੀ, ਇਹ ਦੱਸੋ ਮੈਨੂੰ ਵੀ ਇਹ ਕਿੰਨੇ ਟਾਈਮ ਦੀ ਸਮੱਸਿਆ ਹੈਗੀ ਤੇ ਤੁਸੀਂ ਕਿਹਦੇ ਕਿਹਦੇ ਕੋਲੇ ਗਏ ਹੋ?
ਇਹ ਪੰਦਰਾਂ ਵੀਹ ਸਾਲ ਦੀ ਸਮੱਸਿਆ ਜੀ।
ਹੂੰ
ਕਮ ਸੇ ਕਮ ਪੰਦਰਾਂ ਸਾਲ ਤਾਂ ਹੋ ਗਏ ਹੋਣਗੇ ਦੇਖਦਿਆਂ ਨੂੰ ਵੀ ਇਹ ਸਮੱਸਿਆ ਪੰਦਰਾਂ ਸਾਲ ਦੀ ਤਾਂ ਹੈਗੀ ਹੈਗੀ ਨਾ ਵੀਹ ਸਾਲ ਦੀ ਹੋਊਗੀ ਤਾਂ।
ਜੀ।
ਹਾਂਜੀ, ਅਸੀਂ ਬਸ ਵੀ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਕੋਲ ਜਾਂਦੇ ਹੈਗੇ, ਬਸ ਉਹ ਸਾਨੂੰ ਲਾਰਾ ਜਿਹਾ ਲਾ ਕੇ ਮੋੜ ਦਿੰਦੇ ਨੇ ਵੀ ਕੋਈ ਗੱਲ ਨਹੀਂ, ਆਉਂਦੇ ਹਾਂ, ਤੁਸੀਂ ਚੱਲੋ, ਸਾਡੇ ਮਗਰ ਟੈਂਕਰ ਆਉਂਦਾ ਹੈਗਾ।
ਹੂੰ ਹੂੰ
ਆਉਂਦਾ ਕਰਨਾ ਕੀ ਹੁੰਦਾ ਹੈਗਾ ਜੀ, ਮਗਰੋਂ ਜਦੋਂ ਕੋਈ ਧਰਨਾ ਵਗੈਰਾ ਲਾ ਲੈਂਦੇ ਹਾਂ ਤੇ ਉਹ ਕਢਾ ਜਾਂਦੇ ਨੇਗੇ, ਨਹੀਂ ਫਿਰ ਸਾਨੂੰ ਆਪਦਾ ਪ੍ਰਾਈਵੇਟ ਤੌਰ 'ਤੇ ਕਢਾਉਣਾ ਪੈਂਦਾ ਜੀ ਪੈਸਾ ਦੇ ਕੇ।
ਹੂੰ ਹੂੰ ਉਹ ਪੈਸੇ ਲੈਂਦੇ ਆ?
ਹਾਂਜੀ।
ਇਹ ਇਕੱਲੀ ਇੱਥੋਂ ਦੀ ਸਮੱਸਿਆ ਕਿ ਸਾਰੇ ਪਿੰਡ 'ਚ ਹੀ ਇਹ ਆ?
ਸਾਰੇ ਪਿੰਡ ਦੀ ਸਮੱਸਿਆ ਹੀ ਹੈ ਜੀ।
ਸਾਰੇ ਪਿੰਡ ਦੀ ਸਮੱਸਿਆ।
ਹਾਂਜੀ, ਸਾਨੂੰ ਤਾਂ ਇੰਨਾ ਪਤਾ ਜੀ, ਅਸੀਂ ਆਪਦੀ ਗਲੀ ਤਾਂ ਪ੍ਰਾਈਵੇਟ ਤੌਰ 'ਤੇ ਕਢਾਉਣੇ ਹੈਗੇ, ਦੂਸਰੇ ਦਾ ਸਾਨੂੰ ਪਤਾ ਨਹੀਂ ਹੈਗਾ ਜੀ ਵੀ ਉਹ ਕਿਵੇਂ ਕਢਵਾਉਂਦੇ ਨੇਗੇ।
ਹੂੰ ਹੂੰ
ਵੀ ਇਹ ਸਮੱਸਿਆ ਇਹੀ ਹੈ ਜੀ, ਸਾਰੇ ਪਿੰਡ ਦੇ ਵਿੱਚ ਹੀ ਪਾਣੀ ਹੈ ਜੀ।
ਹੂੰ
ਰਿਸ਼ਤੇਦਾਰ ਨੇ ਵੀ ਕਿਸੇ ਨੇ ਆਉਣਾ, ਭੈਣ ਭਾਈ ਨੇ ਪਹਿਲਾਂ ਫੋਨ ਕਰਕੇ ਪੁੱਛਦੇ ਨੇ ਜੀ ਵੀ ਤੁਹਾਡੇ ਪਾਣੀ ਗਲੀ ਸੁੱਕੀ ਹੈ ਜਾਂ ਨਹੀਂ ਸੁੱਕੀ, ਵੀ ਅਸੀਂ ਆਉਣਾ ਹੈਗਾ।
ਜੀ ਹਾਂ ਹੂੰ
ਆਪਣੇ ਤਾਂ ਜਿੱਦੇ ਵੀ ਕਹਿੰਦੇ ਵੀ ਭੈਣ ਭਾਈ ਜਦੋਂ ਆਉਂਦੇ ਨੇ ਜੀ, ਪਾਣੀ ਗਿੱਲੇ ਹੀ ਹੁੰਦੇ ਰਿਸ਼ਤੇਦਾਰ ਤਾਂ, ਗਲੀਆਂ ਤਾਂ ਗਿੱਲੀਆਂ ਹੀ ਰਹਿੰਦੀਆਂ ਨੇ ਜੀ।
ਹੂੰ ਜੀ।
ਬਸ ਇਹ ਪਾਣੀ ਕਢਾਉਣਾ ਚਾਹੀਦਾ ਜੀ, ਸਾਫ਼ ਸੁਥਰਾ ਹੋਵੇ।
ਜੀ ਜੀ
ਬਿਮਾਰੀਆਂ ਵੀ ਇਸੇ ਨਾਲ ਹੀ ਲੱਗਦੀਆਂ ਨੇ ਜੀ, ਜਿੰਨੀਆਂ ਲੱਗਦੀਆਂ ਨੇਗੀਆਂ, ਜਦੋਂ ਮੱਛਰ ਵਗੈਰਾ ਬਹਿੰਦਾ ਜੀ।
ਹੂੰ ਜੀ। ਤੁਹਾਨੂੰ ਕੀ ਲੱਗਦਾ ਜੀ, ਗਲਤੀ ਕਿਹਦੀ ਆ ਇਹ?
ਸਾਨੂੰ ਐਂ ਜੀ ਸਰਕਾਰ ਦੀ, ਅਸੀਂ ਕਹਿੰਦੇ ਬ- ਬੱਚਿਆਂ ਨੂੰ ਕਿੰਨਾ ਉਹ ਤੜਕੇ ਸਕੂਲ ਜਾਂਦੇ ਆ, ਬੈਨਾਂ ਚੜਾਉਂਦੇ ਆ, ਨਰਕ 'ਚ ਅਸੀਂ ਵੜਦੇ ਨਾਲ ਬੱਚੇ ਲਿਬੜੇ ਪੈਰਾਂ ਹੀ ਜਾਂਦੇ ਵਿਚਾਰੇ। ਤੜਕੇ ਹੱਥ ਨੇ ਜਦੋਂ ਸਕੂਲੋਂ ਆਉਂਦੇ ਤਾਂ ਬੁਰਾ ਹਾਲ ਹੁੰਦਾ ਉਹਨਾਂ ਦਾ।
ਹੂੰ
ਵੀ ਗਲੀ ਸਾਡੀ ਸਾਫ਼ ਹੋਣੀ ਚਾਹੀਦੀ ਸੁਥਰਾ।
ਹੂੰ
ਅਸੀਂ ਤਾਂ ਇਹ ਬੇਨਤੀ ਕਰਦੇ ਜੀ, ਆਉਂਦੇ ਨਹੀਂ ਕੋਈ, ਇਸ ਤੋਂ ਜਾ ਜਾ ਵੀ ਹੰਭ ਕੇ ਦਫ਼ਤਰ 'ਚ।
ਹੂੰ ਹੂੰ।
ਕੋਈ ਨਹੀਂ ਆਉਂਦਾ ਜੀ।
ਤੁਸੀਂ ਇਹ ਮੰਨਦੇ ਹੋ ਵੀ ਕਿਤੇ ਨਾ ਕਿਤੇ ਲੋਕਾਂ ਦੀ ਗਲਤੀ ਵੀ ਹੈਗੀ ਹੈ?
ਲੋਕਾਂ ਦੀ ਵੀ ਹੈਗੀ ਆ ਵੀਰੇ, ਜਦੋਂ ਇਕੱਠ ਨਹੀਂ ਕਰਦੇ ਕਿ ਏਕਾ ਹੋਵੇ ਤਾਂ ਆਪੇ ਕੋਈ ਹੱਲ ਹੋ ਜੇ।
ਲੋਕਾਂ ਦੀ ਵੀ ਹੈਗੀ ਇਕੱਠ ਨਹੀਂ ਕਰਦੇ।
ਇਹਦਾ ਪਿੰਡ ਦਾ ਏਕਾ ਵੀ ਹੈ ਨਹੀਂਗਾ।
ਹੂੰ
ਜੇ ਪਿੰਡ ਦਾ ਏਕਾ ਹੋਊ ਤਾਂ ਆਪੇ ਕੋਈ ਹੱਲ ਕਰ ਦੇਣਗੇ ਉਹ।
ਹੂੰ
ਨਹੀਂ ਹੁੰਦਾ ਕੋਈ, ਜਨ ਨਹੀਂ ਇਕੱਠੇ ਹੁੰਦੇ।
ਹੂੰ। ਇਕੱਠੇ ਕਿਉਂ ਨਹੀਂ? ਪਾਰਟੀਬਾਜ਼ੀ ਕਰਕੇ?
ਹੋਰ ਪਾਰਟੀ ਹੋਊ ਵੀਰੇ, ਹੁਣ ਕੀ ਕਹਿ ਸਕਦੇ ਆ।
ਹੂੰ
ਇਹੀ ਗੱਲ ਹੋ ਸਕਦੀ ਹੈ, ਹੋਰ ਤਾਂ ਕੀ ਕਹਿ ਸਕਦੇ ਆ ਆਪਾਂ।
ਹੂੰ ਜੀ। ਤੁਸੀਂ ਨਹੀਂ ਬੰਦਿਆਂ ਨੂੰ ਕਹਿੰਦੇ ਵੀ ਭਾਈ ਇਕੱਠੇ ਹੋ, ਵੀ ਇਹ ਬੁੜੀਆਂ ਦੇ ਕੰਮ ਥੋੜੀ? ਇੱਕ ਦਿਨ ਅੱਗੇ ਵੀ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀਗੀ, ਮਤਲਬ ਔਰਤਾਂ ਵੀਡੀਓ ਪਾ ਰਹੀਆਂ ਹੈਗੀਆਂ ਤੇ ਬੰਦੇ ਕਿੱਥੇ ਨੇ?
ਹਾਂਜੀ ਹਾਂਜੀ। ਬੰਦਿਆਂ ਨੂੰ ਅਸੀਂ ਕਹਿੰਦੇ ਜੀ, ਬੰਦੇ ਕਹਿੰਦੇ ਅਸੀਂ ਤਾਂ ਜਾ ਜਾ ਕਹਿ ਕਹਿ ਕੇ ਹਾਰਨਗੇ ਜੀ, ਜਦੋਂ ਕੋਈ ਕਰਦੇ ਨਹੀਂ ਸਰਕਾਰ, ਕੀ ਕਰੀਏ ਵੀ ਤੁਸੀਂ ਜਾ ਵੜੋ ਬੁੜੀਆਂ।
ਹੂੰ
ਬ- ਬੰਦਿਆਂ ਨੂੰ ਬਾਹਲਾ ਰਹਿੰਦਾ, ਬੁੜੀਆਂ ਬਾਹਰ ਅੰਦਰ ਵੱਧ ਜਾਂਦੀਆਂ, ਕੰਮ ਧੰਦੇ ਜਾਣਾ, ਬੱਚਿਆਂ ਨੂੰ ਵੀ ਚੜਾਉਣ ਜਾਣਾ ਹਨਾ।
ਹੂੰ
ਬੰਦੇ ਤਾਂ ਹੁਣ ਮੋਟਰਸਾਈਕਲ ਤੇ ਚੜ੍ਹ ਜਾਂਦੇ, ਬੁੜੀਆਂ ਤਾਂ ਫਿਰ ਗਲੀ 'ਚ ਹੀ ਤੁਰਨਾ ਗੰਦੇ ਪਾਣੀ 'ਚ।
ਹੂੰ ਹਾਂ ਜੀ।
ਐਂ ਕਹਿੰਦੇ ਬੰਦੇ ਤਾਂ ਫਿਰ ਜੀ।
ਹਾਂ ਹੂੰ
ਗੋਹੇ ਕੂੜੇ ਵੀ ਸਿੱਟਣੇ ਆ ਜੀ, ਪਸ਼ੂ ਰੱਖੇ ਵੇ ਨੇ, ਗੋਹਾ ਕੂੜਾ ਵੀ ਸਿੱਟਣਾ ਗਾ।
ਹਾਂ।
ਗਰਮੀ ਆ, ਘਰੇ ਵੀ ਨਹੀਂ ਰੱਖ ਸਕਦੇਗੇ।
ਜੀ।
ਸਿੱਟਣ ਆਉਣੇ ਆ ਜੀ, ਐਡਾ ਐਡਾ ਗਾਰਾ, ਆਪ ਨੂੰ ਡਰ ਲੱਗਦਾ ਵੀ ਲੱਤ ਬਾਂਹ ਟੁੱਟ ਗਈ ਜੇ ਫਿਰ ਕੀ ਕਰਾਂਗੇ ਮੰਜੇ ਤੇ ਬਹਿ ਕੇ।
ਹੂੰ
ਘਰੇ ਰੱਖਦੇ ਆ, ਮੱਛਰ, ਗਰਮੀ ਹੈਗੀ।
ਜੀ।
ਗਾਹਾਂ ਨੂੰ ਜੇ ਵੋਟਾਂ ਲੈਣ ਆਊਗਾ ਜੀ, ਅਸੀਂ ਤਾਂ ਕਿਸੇ ਨੂੰ ਵੋਟਾਂ ਨਹੀਂ ਪਾਉਂਦੇ। ਅਸੀਂ ਤਾਂ ਕਵਾਂਗੇ ਪਹਿਲਾਂ ਸਾਡਾ ਪਾਣੀ ਦੇਖੋ, ਆਹ ਦੇਖੋ ਗਲੀ ਸਾਡੀ।
ਹਾਂ ਹਾਂ
ਵੀ ਵੋਟਾਂ ਲੈਣ ਵੇਲੇ ਤਾਂ ਤੁਸੀਂ ਪੈਰੀ ਹੱਥ ਲਾਉਣੇ ਹੋ, ਜਦੋਂ ਸਾਡੇ ਆਹ ਊਂ ਕੋਈ ਆ ਕੇ ਨਹੀਂ ਖੜਦਾ ਸਾਡੇ।
ਜੀ। ਹੂੰ ਜੀ।
ਵੀ ਉਦੋਂ ਵੀ ਸਾਡਾ ਕੋਈ ਹੱਲ ਕਰੇ ਵੀ ਆ ਬੁੜੀਆਂ ਬੱਠਲ ਚੱਕ ਚੱਕ ਕੇ ਡਿੱਡ ਜਾਂਦੀਆਂ ਗੀਆਂ। ਕੀ ਕਰੀਏ ਹੁਣ, ਐਡੀ ਐਡੀ ਗਰਮੀ ਹੈ, ਜਦੋਂ ਹੁਣ ਮੱਛਰ ਤੋੜ ਤੋੜ ਖਾਂਦਾ, ਅਸੀਂ ਘਰੇ ਵੀ ਨਹੀਂ ਗੋਹਾ ਰੱਖ ਸਕਦੇ।
ਜੀ, ਜਦੋਂ ਪਿਛਲੀ ਵਾਰ ਵੋਟਾਂ ਪੈਣਗੀਆਂ ਉਦੋਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਵੀ ਇਹ ਸਾਫ਼ ਕਰਾਂਗੇ?
ਹਾਂ ਵੀਰ ਜੀ, ਕੀਤਾ ਸੀ ਵਾਅਦਾ। ਵਾਅਦਾ ਤਾਂ ਹਰ ਵਾਰੀ ਕਰਦੇ ਆ ਵੀ ਅਸੀਂ ਵੋਟਾਂ ਦੇ ਦਿਓ ਤੇ ਤੁਹਾਡਾ ਵਧੀਆ ਬਣਾ ਦਾਂਗੇ ਗਲੀ।
ਹਾਂ ਹਾਂ
ਗਲੀ ਅਸੀਂ ਧਰਨਾ ਲਾ ਕੇ ਬਣਾਈ ਸੀ ਤੇ ਮੂਹਰੋਂ ਫੇਰ ਉੱਚੀ ਕਰ ਗਈ ਗਲੀ, ਵਧੀਆ ਨਹੀਂ ਬਣਾਈ ਗਲੀ ਉਹਨਾਂ ਨੇ।
ਹੁਣ ਫਿਰ ਤੁਸੀਂ MLA ਕੋਲੇ ਕਦੇ ਗਏ ਹੋ?
ਨਹੀਂ ਗਏ ਵੀਰ ਜੀ।
ਨਹੀਂ ਗਏ? ਕਿਉਂ, ਮਤਲਬ ਕਿਉਂ ਨਹੀਂ ਗਏ?
ਬਸ ਕੋਈ ਸੁਣਦਾ ਹੀ ਨਹੀਂ ਵੀਰ ਜੀ, ਕੀ ਫਾਇਦਾ ਜਾਣਦਾ ਜਦੋਂ ਇਹ ਮਿਲੇ ਤਾਂ ਆਈ ਨਹੀਂ, ਵੋਟਾਂ ਲੈ ਕੇ ਮੁੜ ਕੇ ਪਹੁੰਚੇ ਹੀ ਨਹੀਂ ਇੱਥੇ।
ਹੂੰ
ਪ੍ਰਧਾਨ ਕੋਲੇ ਗਏ ਸੀ, ਪ੍ਰਧਾਨ ਸੁਣਦਾ ਨਹੀਂ, ਪੁੱਠਾ ਬੋਲਦਾ ਮੂਹਰੋਂ।
ਨਹੀਂ, ਕਿਉਂ, ਕੀ ਕਹਿੰਦੇ ਨੇ, ਮਤਲਬ ਕੀ?
ਕੀ ਦੱਸਣਾ ਵੀਰ ਜੀ ਹਨਾ।
ਨਹੀਂ ਨਹੀਂ ਨਹੀਂ, ਮਤਲਬ ਉਹ ਗੱਲ ਬਿਲਕੁਲ ਨਹੀਂ ਸੁਣ
ਸਾਡੇ ਅਖਤਿਆਰ 'ਚ ਹੀ ਹੈ ਨਹੀਂ ਗਾ ਇਹ ਚੀਜ਼, ਪਤਾ ਨਹੀਂ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸੀਵਰੇਜ ਹੈ ਕਿਹਦੇ ਅਖਤਿਆਰ 'ਚ, ਵੀ ਅਸੀਂ ਕਿਹਨੂੰ ਕਹੀਏ ਜਾ ਕੇ। ਪ੍ਰਧਾਨ ਨੂੰ ਕਹਿੰਦੇ, ਉਹ ਕਹਿੰਦੇ ਸਾਡੇ ਅਖਤਿਆਰ 'ਚ ਨਹੀਂ। ਜਿਹੜੇ ਕੋਈ ਅਫਸਰ ਆਉਂਦੇ ਉਹ ਪ੍ਰਧਾਨ ਕੋਲੇ ਬੈਠ ਕੇ ਜਾਂ ਉੱਥੇ ਬੈਠ ਕੇ ਕਿਤੇ ਮਰ ਜਾਂਦੇ ਦਫ਼ਤਰਾਂ, ਸਾਡੇ ਕੋਲੇ ਤਾਂ ਕੋਈ ਨਹੀਂ ਪਹੁੰਚਦਾ ਜਿਹਨੂੰ ਅਸੀਂ ਕੋਈ ਦੁੱਖ ਸੁੱਖ ਦੱਸੀਏ ਆਪਦਾ।
MLA ਕਿੰਨੀ ਵਾਰ ਆਏ ਨੇ ਇੱਥੇ?
ਅਸੀਂ ਤਾਂ ਦੇਖਿਆ ਨਹੀਂ ਕਦੇ, ਆਏ ਹੀ ਨਹੀਂ।
ਵੋਟਾਂ ਵੇਲੇ ਆਏ ਸੀ?
ਉਹ ਤਾਂ ਬਥੇਰਾ ਆਉਂਦੇ ਆ ਵੀਰੇ, ਉਹ ਤਾਂ ਬਥੇਰੇ ਪੈਰੀਂ ਹੱਥ ਲਾਉਂਦੇ ਆ।
ਹੂੰ ਹਾਂਜੀ।
ਉਹ ਤਾਂ ਉਹਦੇ ਘਰੋਂ ਵੀ ਆਈ ਸੀ ਵੋਟਾਂ ਮੰਗਣ, ਤਾਂ ਮੁੜ ਕੇ ਨਹੀਂ ਕੋਈ ਪਹੁੰਚਿਆ।
ਸ਼ਰਤ ਵੀ ਇਹੀ ਰੱਖੀ ਸੀ ਵੀ ਸਾਡਾ ਪਾਣੀ ਸੁੱਕਣਾ ਚਾਹੀਦਾ, ਉਦੋਂ ਵੀ ਇਹੀ ਨਰਕ ਸੀਗਾ। ਕੋਈ ਇੱਕ ਇੱਕ ਪਾਰਟੀ ਨਹੀਂ, ਸਾਰੀਆਂ ਸਰਕਾਰਾਂ ਹੀ ਬਦਲ ਗਈਆਂ, ਪਰ ਕਿਸੇ ਨੇ ਵੀ ਨਹੀਂ ਸਾਡੀ ਤਾਂ ਸੁਣੀ, ਨਾ ਕਿਸੇ ਅਕਾਲੀ ਨੇ, ਨਾ ਕਾਂਗਰਸ ਨੇ, ਨਾ ਝਾੜੂ ਵਾਲੇ ਨੇ, ਕਿਸੇ ਨੇ ਵੀ ਨਹੀਂ ਸਾਡੀ ਤਾਂ ਸੁਣੀ।
ਤੁਹਾਨੂੰ ਇਹ ਪਤਾ ਵੀ ਤੁਹਾਡੇ ਪਿੰਡ ਦਾ ਜਿਹੜਾ ਸੀਵਰੇਜ ਦਾ ਕੇਸ ਹੈ ਹਾਈ ਕੋਰਟ ਦੇ ਵਿੱਚ ਲੱਗਿਆ ਹੋਇਆ, ਇਹ ਪਤਾ ਤੁਹਾਨੂੰ ਕਿ ਇਹ ਵੀ ਨਹੀਂ ਪਤਾ?
ਨਹੀਂ ਵੀਰੇ, ਬੰਦਿਆਂ ਨੂੰ ਤਾਂ ਪਤਾ ਹੋਊਗਾ।
ਹੂੰ ਆ ਤੁਸੀਂ ਮਾਤਾ ਜੀ ਕਿਵੇਂ ਡਿੱਗੇ ਹੋ?
ਅਸੀਂ ਵੀਰ ਜੀ ਇਸੇ ਗਲੀ 'ਚ ਹੀ ਡਿੱਗੇ ਨੇ, ਹੁਣ ਸਾਡਾ ਬਾਹਰਲਾ ਘਰ ਉੱਧਰ ਆ ਗਿਆ, ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਨੇ, ਪੈਰ ਨਿਕਲ ਗਿਆ ਤੇ ਬਾਂਹ ਟੁੱਟ ਗਈ, ਮਹੀਨਾ ਹੋ ਚੱਲਿਆ।
ਹਾਂ
ਹਜੇ ਹੱਡੀ ਨਹੀਂ ਜੁੜੀ, ਹੱਡੀ ਟੁੱਟੀ ਵੀ ਆ।
ਹੂੰ, ਇੱਥੇ ਆਹੀ ਪਾਣੀ ਚ ਡਿੱਗੇ?
ਇਸੇ ਪਾਣੀ 'ਚ ਹੀ, ਹਾਂ।
ਹੂੰ ਜੀ।
ਔਖਾ ਤਾਂ ਬਹੁਤ ਆ।
ਜੀ ਹਾਂਜੀ ਬਾਪੂ ਜੀ, ਕੀ ਲੱਗਦਾ ਮਸਲੇ ਦਾ ਹੱਲ ਕਦੋਂ ਹੋਊ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਇਹ ਬਹੁਤ ਬੁਰਾ ਹਾਲ ਆ।
ਹੂੰ
ਤੜਕੇ ਨਹਾ ਧੋ ਕੇ ਜਾਂਦੇ ਆ ਕਿ ਗੁਰੂ ਘਰ ਜਾਣ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ।
ਹਾਂ
ਇੰਨਾ ਦੁਖੀ ਹੁੰਦੇ ਆ ਕਿ ਸਾਡੀ ਦੇ ਗੱਲ ਤੱਕ ਕੱਪੜੇ ਨਾ ਕੇ ਪਾ ਕੇ ਜਾਂਦੇ ਹਾਂ ਨਵੇਂ, ਉੱਥੇ ਜਾਂਦਿਆਂ ਨੂੰ ਫੇਰ ਉਹੀ ਹਾਲ।
ਹੂੰ
ਤੇ ਜਿਹਦੇ ਕੋਲ ਜਾਂਦੇ ਆ ਕਿ ਆ ਗਏ ਜੀ, ਆ ਗਏ ਜੀ, ਪੰਦਰਾਂ ਵਾਰੀ ਲਿਖਾਇਆ ਉੱਥੇ ਕੰਪਲੇਟਾਂ।
ਹਾਂ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ। ਹਾਂ, ਅੱਜ ਵੀ ਫਿਰਦੇ ਇੱਥੇ, ਅੱਜ ਵੀ ਕਿਹਾ ਯਾਰ ਉੱਧਰ ਮਾੜਾ ਜਿਹਾ ਦੇਖਿਆ, ਉਹ ਮੋਟਰਾਂ ਨਹੀਂ ਚੱਲਦੀਆਂ ਜੀ ਉੱਥੇ, ਮੋਟਰਾਂ ਨਹੀਂ ਚੱਲਦੀਆਂ। ਹੁਣ ਕੀ ਕਰੀਏ, ਕੋਈ ਹੱਲ ਨਹੀਂ ਹੋ ਰਿਹਾ।
ਤੇ ਵੋਟਾਂ ਮੰਗਣ ਸਾਰੇ ਆਉਂਦੇ?
ਵੋਟਾਂ ਮੰਗਣ ਤਾਂ ਉਹ ਤਾਂ ਸਾਰਾ ਕੁਝ ਕਹਿੰਦਾ ਆ ਵੀ ਕਰ ਦਾਂਗੇ, ਆ ਵੀ ਕਰ ਦਾਂਗੇ, ਹੁਣ ਨਹੀਂ ਕੋਈ ਆਉਂਦਾ। ਬਹੁਤ ਵਾਰੀ ਜਾ ਕੇ ਮਾਰਾ ਇਕੱਲਾ ਵੀ ਜਾ ਕੇ ਆਉਣਾ ਹੁੰਦਾ, ਸਾਰੇ ਭਾਂਗਾਂ ਨੂੰ ਵੀ ਲੈ ਕੇ ਜਾਣਾ ਹੁੰਦਾ।
ਹਾਂ
ਕੋਈ ਨਹੀਂ ਬਸ ਸੁਣਦਾ।
ਜਿਹੜੇ ਪਿ- ਪਿ- ਪਿੰਡ ਦੇ ਬੰਦੇ ਵੀ ਹੋਣਗੇ ਕੁਝ ਸਾਰੀਆਂ ਪਾਰਟੀਆਂ ਦੇ, ਉਹਨਾਂ ਨੂੰ ਨਹੀਂ ਇਕੱਠੇ ਕਰਕੇ ਕਹਿੰਦਾ ਵੀ ਤੁਸੀਂ ਕੁਝ ਕਰ ਲਓ?
ਕੋਈ ਨਹੀਂ ਸੁਣਦਾ ਜੀ, ਕਹਿੰਦੇ ਸਾਡੇ ਐਂਟਰੀ 'ਚ ਹੀ ਨਹੀਂ ਕੋਈ।
ਹੂੰ ਕੋਈ ਪਾਰਟੀ ਦਾ ਨਹੀਂ ਸੁਣਦਾ?
ਕਰੀਏ ਕੀ? ਨਾ।
ਹੂੰ
ਕਿਤੇ ਦਾ ਨਹੀਂ ਸੁਣਦਾ, ਨਾ ਕੋਈ ਬਲਕਾਰ ਸਿੱਧੂ ਆ ਕੇ ਦੇਖਿਆ ਉਹਨੇ।
ਹਾਂ
ਕਿਤੇ ਵੀ ਨਹੀਂ ਗੇੜਾ ਮਾਰਿਆ।
ਹੂੰ ਤੇ ਜਿਹੜੇ ਵਿਰੋਧੀ ਆ ਗੁਰਪ੍ਰੀਤ ਕਾਂਗੜ, ਸਿਕੰਦਰ ਮਲੂਕਾ?
ਕੋਈ ਨਹੀਂ ਹੈਗਾ।
ਉਹ ਵੀ ਨਹੀਂ ਆਉਂਦੇ?
ਕੁਝ ਨਹੀਂ ਆਉਂਦਾ। ਸਾਡਾ ਤਾਂ ਬੜਾ ਬੁਰਾ ਹਾਲ ਹੋਇਆ ਵਾ, ਇੱਧਰ ਵੀ ਵੀ ਆਪਣੀ ਆ ਆ ਗਈ, ਇੱਧਰ ਵੀ ਉਹੀ ਹਾਲ ਆ, ਗੁਰੂ ਘਰ ਕੰਨੀ ਤਾਂ ਜਦੋਂ ਭੋਗ ਪੈਂਦਾ ਗਾ ਉਦੋਂ ਨੂੰ ਪਾਣੀ ਅੱਡਾ ਅੱਡਾ ਫੇਰ ਆ ਜਾਂਦਾ। ਸਕੀਰੀਆਂ ਵਾਲੇ ਵੀ ਬਹੁਤ ਬੁਰਾ ਹਾਲ ਕਰਦੇ, ਕਹਿੰਦੇ ਗੰਦ ਲੈ ਕੇ ਜਾਂਦੇ ਮਰਾਜੋ ਤਾਂ।
ਅੱਛਾ, ਐ ਐਂ ਕਹਿੰਦੇ?
ਹੋਰ, ਗੰਦ ਲੈ ਕੇ ਜਾਂਦੇ ਮਰਾਜੋ।
ਨਹੀਂ, ਤੁਹਾਡਾ ਪਿੰਡ ਤਾਂ ਇਤਿਹਾਸਿਕ ਪਿੰਡ ਆ।
ਹੈ ਤਾਂ ਇਤਿਹਾਸੀ।
ਹਾਂ।
ਕਰੀਏ ਕੀ?
ਹੂੰ ਜੀ ਹਾਂਜੀ ਬਾਈ ਜੀ, ਕਦੋਂ ਕੀ ਬਣੂ ਇਹਦਾ?
ਕੋਈ ਸੁਣ ਹੀ ਨਹੀਂ ਰਿਹਾ। ਖਾਲਸਾ।
ਬਣਨਾ ਬਾਈ ਦੇਖੋ, ਹੁਣ ਏਡੀਸੀ ਵੀ ਆ ਕੇ ਮੁੜ ਗਿਆ।
ਹਾਂ।
ਤੇ ਹੁਣ ਉਹ ਹਾਈ ਕੋਰਟ ਵੀ ਕੇਸ ਲੱਗਿਆ ਸੀਗਾ ਤੇ ਹੁਣ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਕਰੀਮ ਕਰੀਮ ਚੱਕ ਕੇ ਮੁੜ ਜਾਂਦੇ, ਹੁਣ ਉਹਦੇ ਵੀ ਇੱਕ ਲੱਖ ਬੱਤੀ ਤੇਤੀ ਹਜ਼ਾਰ ਰੁਪਏ ਚੈੱਕ ਕਟਾ ਕੇ ਲੈ ਗਏ।
ਜੀ। ਹਾਂ।
ਠੀਕ ਹੈ, ਤੇ ਉਹ ਹੁਣ ਕਹਿੰਦੇ ਆ ਵੀ ਅਸੀਂ ਕਰਾਂਗੇ, ਕਹਿੰਦੇ ਮਸ਼ੀਨਾਂ ਭੇਜਾਂਗੇ ਉਹਦੇ ਤੇ। ਆਹ ਦੇਖੋ, ਕੋਈ ਬ- ਮੀਂਹ ਵੀ ਨਹੀਂ ਪਿਆ, ਇਹ ਸਦਾ ਹੀ ਇਦਾਂ ਰਹਿੰਦਾ।
ਹੂੰ।
ਤੇ ਬਾਕੀ ਲੋਕਾਂ ਦੀ ਵੀ ਸਾਡੇ ਦੀ ਜਿਵੇਂ ਕਹਿੰਦੇ ਸੂਰ ਹੀ ਬਣ ਗਏ ਜੀ, ਕੋਈ ਆਉਂਦਾ ਨਹੀਂਗਾ। ਹੁਣ ਵੀ ਆ ਫੋਨ ਕਰ ਕਰਕੇ ਤੂੰ ਜਿਹੜੇ ਮੂੰਹ ਮੱਥੇ ਵਾਲੇ ਆ ਸੱਦੇ ਆ। ਤੇ ਜੇ ਹੁਣ ਅਸੀਂ ਕੋਈ ਆਪਦੇ ਤੌਰ ਤੇ ਜਾਂ ਹੁਣ ਇਕੱਠੇ ਹੋ ਕੇ ਕੋਈ ਵੀਡੀਓ ਵਗੈਰਾ ਹੀ ਪਾ ਦਿੰਦੇ ਆ, ਤਾਂ ਫਿਰ ਉਹ ਜਿਹੜੇ ਭਗਤ ਹੈਗੇ ਤੇ ਉਹ ਉਲਟ ਹੋ ਕੇ ਖੜ ਜਾਂਦੇ ਆ ਵੀ ਸਾਡੇ ਉਲਟ ਤੁਸੀਂ ਐਂ ਬੋਲਦੇ ਹੋ, ਵੀ ਸਾਡਾ ਕਿਹੜਾ ਜੀ ਕਰਦਾ ਪਿੰਡ ਦੀ ਬਦਨਾਮੀ ਕਰਨ ਦਾ, ਜਦੋਂ ਅਸੀਂ ਸੂਰਾਂ ਵਾਲੀ ਜ਼ਿੰਦਗੀ ਅਸੀਂ ਜਿਉਂ ਰਹੇ ਹਾਂ।
ਹੂੰ ਸਹੀ ਆ।
ਸਹੀ ਹੈ ਨਾ?
ਹਾਂ।
ਤੇ ਹੁਣ ਹੁਣ ਇਹ ਦੱਸੋ ਵੀ ਜਾਣ ਇਹ ਹੁਣ ਜਾਣ ਕਿੱਧਰੋਂ, ਮਾਤਾ ਦੀ ਬਾਂਹ ਟੁੱਟ ਗਈ, ਉਹੀ ਵਿਚਾਰੀ ਰੋਟੀ ਪਕਾਉਂਦੀ ਹੈ।
ਹੂੰ।
ਤੇ ਫਿਰ ਉਹ ਹੁਣ ਕਰਨਗੇ ਵੀ ਕੀ ਇਕੱਠੇ ਹੋ ਕੇ?
ਹੂੰ
ਤੇ ਹੁਣ ਉਹੀ ਆ ਵੀ ਜੇ ਅਸੀਂ ਹੁਣ ਬੋਲਦੇ ਆ ਤਾਂ ਮੁੜ ਕੇ ਸਾਡੇ ਉਲਟ ਹੋ ਕੇ ਖੜ ਜਾਂਦੇ ਆ। ਜੇ ਕੋਈ ਅਸੀਂ ਵੀਡੀਓ ਪਾ ਦਿੰਦੇ ਆ ਜਾਂ ਕਿਤੇ ਕੋਈ ਉਹ ਕਰ ਦਿੰਦੇ ਆ, ਹੁਣ ਫਿਰ ਨਹੀਂ ਬਣੀ ਜਾਂਦੀ ਆ।
ਹਾਂ।
ਹੁਣ ਉਹਦੇ ਚ ਕਿੰਨਾ ਪੈਸਾ ਵਾਟਰ ਬਾਕਸ ਪਾਈਪਾਂ ਦਾ ਪਿਆ ਸੀਗਾ ਉਦੋਂ ਬਾਅਦ ਜਦੋਂ ਸੜਕ ਉਹ ਫਿਰਨੀ ਪੱਟੀ ਆ ਨਾ, ਤੇਤੀ ਤੋਂ ਚੌਂਤੀ ਪੁਆਇੰਟ ਜਿਹੜੇ ਟੂਟੀਆਂ ਤੇ ਪੱਟੇ ਗਏ ਸੀਗੇ ਤੇ ਉਵੇਂ ਉਹਦੇ ਉੱਤੋਂ ਦੀ ਉਹਨਾਂ ਨੇ ਉਹ ਪਾਤੀ, ਜਦੋਂ ਹੁਣ ਪਾਣੀ ਛੱਡਣਗੇ ਤੇ ਉਹ ਫੇਰ ਨਾ ਟੁੱਟੂ।
ਜੀ। ਹਾਂ ਜੀ। ਨਹੀਂ, ਉਹ ਤਾਂ ਨਾਲੇ ਐਮਐਲਏ ਸਾਹਿਬ ਕਹਿੰਦੇ ਵੀ ਡੇਢ ਦੋ ਕਰੋੜ ਰੁਪਿਆ ਫਿਰਨੀ ਨੂੰ ਆ ਗਿਆ, ਬਹੁਤ ਵਧੀਆ ਬਣ ਜਾਣੀ ਆ।
ਬਣ ਤਾਂ ਜਾਣੀ ਆ, ਤੇ ਉਹ ਟੁੱਟਣੀ ਵੀ ਸਟਾਰਟ ਹੋ ਗਈ, ਢੱਕਣ ਜਿਹੜੇ ਨਵੇਂ ਰੱਖੇ ਸੀ ਉਹ ਵੀ ਟੁੱਟ ਗਏ। ਤੇ ਜਿਹੜੇ ਜਿਹੜੇ ਮੈਂ ਬਕਾਇਦਾ ਜਾ ਕੇ ਉਹਦੇ ਈਓ ਨੂੰ ਤੇ ਸਾਰਿਆਂ ਨੂੰ ਅਸੀਂ ਲੈ ਕੇ ਪੁਆਇੰਟ ਵੀ ਮੈਂ ਦ- ਦਿਖਾਏ ਜਦੋਂ ਬਣਨ ਲੱਗੀ ਹੈਗੀ ਇਹ ਵੀ ਆ ਬਈ ਪੁਆਇੰਟ ਟੁੱਟ ਗਏ, ਵੀ ਕੌਣ ਬਣਾਊ? ਉਹ ਕਹਿੰਦਾ ਸੜਕ ਵਾਲੇ ਬਣਾਉਣਗੇ, ਬਾਰਡਰ ਉਸ ਉਹ ਕਰਾਉਣਗੇ, ਪਰ ਉਹਨਾਂ ਨੇ ਉਵੇਂ ਹੀ ਪੱਥਰ ਪਾ ਕੇ ਉਹ ਕਰਤਾ।
ਹਾਂ ਹਾਂ
ਤੇ ਇਹਦੇ ਚ ਹੁਣ ਮਰ- ਵੀ ਆਪਣੇ ਲੋਕਾਂ ਦਾ ਕੀ ਕਸੂਰ ਆ? ਆਪਾਂ ਇਹ ਕਹਿ ਦਿੰਦੇ ਵੀ ਇੰਨਾ ਵਿਕਾਸ ਕਰਤਾ ਸੀ, ਇੰਨਾ ਪੈਸਾ ਲਾਤਾ, ਪੈਸਾ ਕੀ ਚੱਟਣਾ ਹੈਗਾ, ਜਦੋਂ ਕਿ ਕੰਮ ਹੀ ਨਾ ਆਈ ਇਹ ਚੀਜ਼। ਕਿੰਨਾ ਕਰੋੜਾਂ ਰੁਪਈਆ ਪਹਿਲਾਂ ਸੀਵਰੇਜ ਚੋਂ ਖਾ ਗਏ ਇਹ।
ਹੂੰ।
ਤੇ ਹੁਣ ਵਾਟਰ ਬਾਗ ਦੀਆਂ ਪਾਈਪਾਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਕਦਾ ਇਹ ਚੱਲੂ, ਪਤਾ ਨਹੀਂ ਨਾ ਚੱਲੂ ਉਹ।
ਹੂੰ ਜੀ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਸੱਠ ਸਾਲ।
ਕਿ- ਕਦੋਂ ਦਾ ਇਹ ਆਈ ਕੰਮ?
ਇਹਦਾ ਖਾਸ ਚਿਰ ਦਾ।
ਖਾਸੇ ਚਿਰ ਦਾ ਹੈਗਾ।
ਹੂੰ।
ਸੀਵਰੇਜ ਪੈਣ ਤੋਂ ਪਹਿਲਾਂ ਵਧੀਆ ਸੀ ਪਿੰਡ ਕਿ ਸੀਵਰੇਜ ਪੈਣ ਤੋਂ ਬਾਅਦ?
ਪਹਿਲਾਂ ਵਧੀਆ ਸੀ।
ਪਹਿਲਾਂ ਵਧੀਆ ਸੀ। ਹੂੰ ਹੁਣ ਕੀ ਲੱਗਦਾ ਫਿਰ ਇਹਦਾ ਹੱਲ ਹੁੱਲ ਕੋਈ ਹੋਊ?
ਹੱਲ ਤਾਂ ਹੁਣ ਕੀ ਕਰਨਾ ਇਹਨਾਂ ਨੇ, ਕੁਛ ਨਹੀਂ ਕਰਨਾ ਇਹਨਾਂ ਨੇ ਤਾਂ।
ਹੂੰ।
ਇਹ ਸਾਡੇ ਖਸਮ ਦੋ ਆ।
ਹਾਂ।
ਦੋ ਖਸਮ ਵਾਲੀ ਫਿਰ ਤੇ ਉਹ ਝਾਲ ਚੱਲਦੀ ਨਹੀਂ ਹੁੰਦੀ।
ਹਾਂ।
ਕਿਉਂਕਿ ਐ ਜੇ ਤਾਂ ਉਹ ਕਰਦਾ ਹੈ ਤਾਂ ਉਹ ਕਹਿੰਦਾ ਵੀ ਇਹ ਕੰਮ ਹੋਣਾ ਨਹੀਂ ਚਾਹੀਦਾ।
ਹੂੰ।
ਜੇ ਹੁਣ ਵੀਰਾ ਉਧਰ ਜਾਂਦਾ ਹੈ ਤਾਂ ਉਧਰ ਜੋਧਾ ਉਧਰਲੇ ਪਾਸੇ ਹੋ ਜਾਂਦਾ।
ਇਹ ਸਾਰੇ ਪੰਜਾਬ 'ਚ ਜਾਣੀ ਹੈ ਵੀਡੀਓ, ਡਿਟੇਲ 'ਚ ਦੱਸ ਦਿਓ ਲੋਕਾਂ ਨੂੰ, ਦੋ ਖਸਮਾਂ ਵਾਲੀ ਗੱਲ ਸਮਝ ਨਹੀਂ ਆਉਣੀ। ਦੱਸ ਦਿਓ ਵੀ ਇੱਕ ਉਹ ਪਾਰਟੀ ਦਾ, ਇੱਕ ਉਹ ਪਾਰਟੀ
ਹਾਂ, ਇੱਕ ਉਹ ਪਾਰਟੀ ਦਾ, ਇੱਕ ਉਹ ਕਾਂਗਰਸ ਦਾ ਇਹ ਪ੍ਰਧਾਨ ਹੈ।
ਹਾਂ।
ਤੇ ਉਹ ਆ- ਆਪ ਵਾਲਾ।
ਹੂੰ MLA ਆਪ ਦਾਗਾ।
ਹਾਂ।
ਹੂੰ।
ਉਹਦਾ ਕਰਕੇ ਫਿਰ ਇੱਕ ਦੂਜੇ ਤੇ ਕੰਮ ਕਰਨ ਤੇ ਰੁਕਾਵਟ ਲਾ ਰਹੇ।
ਹਾਂ।
ਹੁਣ ਉਹ ਤਾਂ ਕਹਿੰਦੇ ਸੀ ਵੀ ਨਾਲਾ ਬਣਨਾ ਤੇ ਫਿਰ ਨਾਲੇ ਨੂਲੇ ਦਾ ਕੋਈ ਸ- ਹੈ ਤਾਂ ਹੈ ਨਹੀਂਗਾ ਕੋਈ ਵੀ ਨਾਲਾ ਬਣਨਾ।
ਜੀ, ਹੂੰ
ਸਾਡੇ ਤਾਂ ਨਾਲੀ ਵੀ ਨਹੀਂ ਬਣੀ, ਨਾਲੇ ਤਾਂ ਕਿਧਰੇ ਰਹੇ।
ਤੁਹਾਨੂੰ ਲੱਗਦਾ ਵੀ ਪਿੰਡ ਵੀ ਨਹੀਂ ਇਕੱਠਾ ਹੋ ਰਿਹਾ, ਪਿੰਡ ਪੋਲੀਟੀਕਲ ਉਹਦੇ ਚ ਆ?
ਹੁਣ ਪਿੰਡ ਤਾਂ ਹੁੰਦਾ ਨਹੀਂ।
ਹੂੰ
ਪਿੰਡ ਤਾਂ ਫਿਰ ਆਏ ਆ ਨਾ, ਜਿਹਦੇ ਜਿਹਨੂੰ ਮੜਾ ਦੁੱਖ ਹੈਗਾ ਉਹ ਉਹ ਚਾਰ ਬੰਦੇ ਇਕੱਠੇ ਹੋ ਜਾਂਦੇ ਹੈਗੇ।
ਹਾਂ ਹਾਂ ਹਾਂ।
ਜਿਹੜੀ ਵੀ ਹੀ ਸੁੱਕੀ ਹੈਗੀ ਉਹ ਚੁੱਪ ਕਰ ਜਾਂਦੇ ਬਸ।
ਹੂੰ ਹੂੰ
ਹੂੰ ਟ੍ਰੀਟਮੈਂਟ ਪਲਾਂਟ ਕੀ ਆ?
ਹਾਂ।
ਉਹਦੇ ਵਿੱਚ ਚਾਰ ਮੋਟਰਾਂ ਲੱਗੀਆਂ ਹੋਈਆਂ।
ਠੀਕ ਹੈ।
ਤਿੰਨ ਮੋਟਰਾਂ ਖੂਹ ਦੇ ਵਿੱਚ ਡਿੱਗੀਆਂ ਹੋਈਆਂ।
ਹਾਂ।
ਉਹ ਨਿਕਲ ਨਹੀਂ ਰਹੀਆਂ ਉਹਨਾਂ ਤੋਂ।
ਠੀਕ ਹੈ।
ਇੱਕ ਚੱਲਦੀ ਆ।
ਇੱਕ ਚੱਲਦੀ ਆ।
ਇੱਕ ਚੱਲਦੀ ਆ।
ਉਹ ਵੀ ਇਹ ਨਹੀਂ ਪਤਾ ਬਾਈ ਵੇਚ ਕੇ ਖਾ ਗਏ ਜਿਹੜੇ ਉਹ ਤਾਂ ਕਹਿੰਦੇ ਇਹ ਵਿੱਚ ਡਿੱਗੀਆਂ ਵੀਆਂ ਨੇ।
ਕੀ ਹੈ? ਵਿੱਚ ਡਿੱਗੀਆਂ ਉਹਨਾਂ ਨੇ ਦੱਸਿਆ।
ਉਹਨਾਂ ਨੇ ਦੱਸਿਆ ਇਹ ਤੇ, ਪਰ ਉਹ ਇਹ ਨਹੀਂ ਪਤਾ ਵੀ ਵੇਚ ਕੇ ਖਾ ਗਏ। ਹੁਣ ਮੋਟਰਾਂ ਵੱਡੀਆਂ ਮਹਿੰਗੇ ਮੁੱਲ ਦੀਆਂ ਮੋਟਰਾਂ ਨੇ।
ਉਹਦੇ ਵਿੱਚੋਂ ਕੋਈ ਗਾਰ ਨਹੀਂ ਕੱਢੀ ਗਈ।
ਹਾਂ।
ਕੁਛ ਨਹੀਂ ਕੱਢਿਆ ਗਿਆ।
ਹਾਂ।
ਖੂਹ ਬੰਦ ਹੈ।
ਕਦੇ ਤੁਹਾਡੇ ਪਿੰਡ ਦੇ ਵਿੱਚ ਉਹ ਸੁਪਰ ਸੱਕਰ ਮਸ਼ੀਨ ਆਈ ਹੋਵੇ, ਸੁਪਰ ਸੈਕਸ਼ਨ ਆਈ ਹੋਵੇ ਕੋਈ ਮਸ਼ੀਨ?
ਨਹੀਂ, ਉਹ ਆਈ ਨਹੀਂ। ਏਡੀਸੀ ਏਡੀਸੀ ਹੁਣ ਕਹਿ ਕੇ ਗਿਆ ਸੀ ਵੀ ਤੁਹਾਡੇ ਮਸ਼ੀਨਾਂ ਆਉਣਗੀਆਂ, ਤੇ ਹਜੇ ਤੱਕ ਕੋਈ ਮਸ਼ੀਨ ਨਹੀਂ ਆਈ, ਕੋਈ ਉਹ ਨਹੀਂ ਕਰਿਆ।
ਹਾਂ।
ਤੇ ਸਾਰਾ ਉਹ ਦੇਖ ਕੇ ਗਿਆਗਾ, ਆਪਦਾ ਚੈੱਕ ਜਿਹੜਾ ਲੈ ਜਾਣਾ ਸੀਗਾ ਲੱਖ ਸਵਾ ਲੱਖ ਦਾ ਲੈ ਗਿਆ।
ਹਾਂ, ਉਹ ਪ੍ਰਾਈਵੇਟ ਕੰਪਨੀ ਕੋਲੇ ਆ ਠੇਕਾ।
ਇਹ ਹੁਣ ਬਾਈ ਕੇ- ਕੇਸ ਲੱਗਿਆ ਵਾ ਸੀ ਇਹਦਾ।
ਹਾਂ।
ਹੁਣ ਜਾਣ ਕੇ ਦੀ ਉਹ ਮਹਿਕਮੇ ਨੇ ਆਪਦੇ ਅੰਡਰ ਚ ਕਰ ਲਿਆ ਇਹ।
ਜੀ।
ਹੁਣ ਉਹ ਕਹਿੰਦੇ ਵੀ ਅਸੀਂ ਕਰਾਂਗੇ, ਮਸ਼ੀਨਾਂ ਵੀ ਜੱਟ ਮਸ਼ੀਨਾਂ ਵੀ ਭੇਜਾਂਗੇ, ਪਰ ਹਜੇ ਤੱਕ ਕੋਈ ਬਾਈ ਤਾਂ ਹੀ ਨਹੀਂ ਗਿਆ।
ਹੂੰ ਜੀ, ਤੁਸੀਂ ਕੀ ਮੰਨਦੇ ਹੋ?
ਮੰਨਣਾ ਕੀ ਹੈ ਬਾਈ, ਦੋਨਾਂ ਤਿੰਨਾਂ ਚਾਰ ਚਾਰਾਂ ਸਰਕਾਰਾਂ ਦਾ ਬੇੜਾ ਬੈਠਾ ਵਾ ਤਾਂ।
ਹਾਂ।
ਸਣੇ ਮਲੂਕੇ ਦਾ, ਸਣੇ ਕਾਂਗੜ ਦਾ, ਸਣੇ ਆਮ ਆਦਮੀ ਵਾਲਿਆਂ ਦਾ।
ਹਾਂ।
ਸਾਡੇ ਜਵਾਕ ਜਾਂਦੇ ਆ ਸਕੂਲ, ਐਂ ਦੱਸ ਮੈਨੂੰ ਕਿਹੜੇ ਪਾਸੇ ਦੀ ਲੰਘ ਕੇ ਜਾਣਗੇ, ਇੱਧਰ ਜਾਣਗੇ ਕਿ ਇੱਧਰ ਜਾਣਗੇ? ਤੂੰ ਵੀ ਸਿਆਣਾ ਹੁਣ।
ਹਾਂ।
ਹਾਂ ਵੇਲੇ ਇੱਧਰ ਵੀ ਵੀਹ ਭਰ ਜਾਂਦੇ ਆ ਜਦੋਂ ਜਾਂਦੇ ਆ।
ਹਾਂ।
ਨਾ ਇੱਧਰ ਭਰਦੇ ਆ, ਜੇ ਛੱਡ ਕੇ ਉਹਨਾਂ ਦਾ ਮੋਟਰਸਾਈਕਲਾਂ ਤੇ ਜਵਾਕਾਂ ਨੂੰ ਛੱਡ ਕੇ ਉਹਨਾਂ, ਜੇ ਰਿਸ਼ਤੇਦਾਰ ਆਉਂਦਾ ਤਾਂ ਵੀ ਮੋਟਰਸਾਈਕਲ ਤੇ ਇਕੱਲੇ ਲੈ ਕੇ ਆਉਂਦੇ, ਚਾਹੇ ਗੱਡੀ ਤੇ ਲੈ ਕੇ ਆਉਂਦੇ ਅਸੀਂ।
ਹਾਂ।
ਹੈਂ?
ਹਾਂ।
ਤੇ ਇਹ ਕਾਂਗੜ ਵਰਗਿਆਂ ਦਾ ਤੇ ਮਲੂਕੇ ਵਰਗਿਆਂ ਦਾ ਤੇ ਆਮ ਆਦਮੀ ਵਾਲਿਆਂ ਦਾ ਬੇੜਾ ਬੈਠਾ ਹੈ, ਤਾਂ ਸਾਡੇ ਪਿੰਡ ਦਾ ਨਰਕ ਬਣਿਆ ਗਾ।
ਹਾਂ, ਨਹੀਂ ਉਹ ਤਾਂ ਬੰਦੇ ਸਿਆਣੇ ਹੋਣਗੇ ਪਾਰਟੀਆਂ ਵਾਲੇ, ਉਹਨਾਂ ਨੂੰ ਨਹੀਂ ਤੁਸੀਂ
ਪਾਰਟੀ ਵਾਲੀਆਂ ਇੱਥੇ ਕਿਹੜਾ ਸਿਆਣਾ ਹੈ? ਇੱਥੇ ਤਾਂ ਭੈਣ ਦਾ ਯਾਰ ਲੜਾਉਣ ਵਾਲੇ ਇੱਕ ਦੂਜੇ ਨੂੰ ਕਹਿ ਦਿੰਦੇ ਵੀ ਮਾਰ ਡਾਂਗ ਸਿਰ 'ਚ ਚੱਕ ਕੇ।
ਹੂੰ
ਤੇ ਹੁਣ ਮੇਰੇ ਕੋਲ ਤੂੰ ਖੜਾ ਹੈ, ਇੱਥੇ ਦੋ ਬੰਦੇ ਕਹਿਣਗੇ ਮਾਰ ਇਹਦੇ ਟੰਬਾ ਚੱਕ ਕੇ, ਮੈਂ ਤੇਰੇ ਕਿਵੇਂ ਮਾਰੂੰਗਾ ਜਦੋਂ ਗੁਨਾਹ ਹੀ ਕੋਈ।
ਹੂੰ ਹੂੰ।
ਹੈਂ? ਤੇ ਹੁਣ ਆਹ ਸਰਕਾਰਾਂ ਨੂੰ ਆਪ ਹੀ ਆਉਣਾ ਚਾਹੀਦਾ ਵੀ ਅਸੀਂ ਨਾਲਾ ਪੱਟ ਕੇ ਨਾਲਾ ਇੱਥੋਂ ਦੀ ਕਿੱਥੋਂ ਦੀ ਕੱਢਣਗੇ, ਮੈਨੂੰ ਐਂ ਦੱਸ ਸਾਡੇ ਪਿੰਡ ਉੱਤੋਂ ਦੀ।
ਹੂੰ। ਅੱਛਾ, ਤੁਹਾਨੂੰ ਕਹਿੰਦੇ ਫਿਰਨੀ ਦੇ ਆਲੇ ਦੁਆਲੇ ਨਾਲਾ ਕੱਢਾਂਗੇ।
ਚਾਰ ਚੁਫੇਰੇ ਫਿਰਨੀ। ਹਾਂ, ਕਹਿੰਦੇ ਨਾਲਾ ਕੱਢ ਦਾਂਗੇ ਚਾਰ ਚੁਫੇਰੇ।
ਹਾਂ, ਤੇ ਉਹਨੂੰ ਪਾਉਂਗੇ ਕਿੱਥੇ?
ਪਾਉ ਪਾਉਣਗੇ ਹੁਣ ਤੁਹਾਨੂੰ ਕੀ ਪਤਾ ਕਿਹੜੇ ਪਾਸੇ ਨੂੰ ਲਿਜਾਣਗੇ।
ਹੂੰ
ਹੂੰ। ਤੇ ਹੁਣ ਇਹ ਚੱਲਦਾ ਹੋਊ। ਪਹਿਲਾਂ ਗੱਲ ਸਾਡੀ ਸਾਡੀ ਮਾਤਾ ਉਹ ਖੜੀ ਆਈ ਵਿਚਾਰੀ ਜੀ, ਜਿਹੜੀ ਬਾਂਹ ਟੁੱਟੀ ਵੀ ਹੈਗੀ।
ਹਾਂਜੀ।
ਉਹ ਦੋ ਤਿੰਨ ਘਰ ਦੇ ਜੀ ਹੈਗੇ।
ਹਾਂ।
ਤਿੰਨ ਘਰ ਦੇ ਜੀ ਆ, ਰੋਟੀਆਂ ਕਿੱਥੋਂ ਖਾਣਗੇ? ਦੋ ਤਾਂ ਬੁੜਾ, ਇੱਕ ਉਹ ਮੁੰਡਾ ਖੜਾ ਉਹ ਬੈਠਾ ਮੋਟਰਸਾਈਕਲ ਤੇ, ਇੱਕ ਸਾਡਾ ਬਜ਼ੁਰਗ ਖੜਾ ਸੀ ਇੱਥੇ। ਵੀ ਰੋਟੀਆਂ ਆਪ ਪਕਾ ਕੇ ਖਾਣਗੇ ਉਹ, ਸਾਨੂੰ ਐਂ ਦੱਸ।
ਹੂੰ।
ਹੈਂ? ਜੇ ਮੰਤਰੀ ਨੂੰ ਪੁੱਛਦੇ ਆ ਜਾ ਕੇ, ਜੇ ਮੰ- ਪ੍ਰਧਾਨ ਕੋਲੇ ਜਾਂਦੇ ਆ, ਪ੍ਰਧਾਨ ਤਾਂ ਹੀ ਕਿਤੇ ਮੀਟਿੰਗ ਤੇ ਗਿਆ ਬੱਲਾ ਦੱਸੋ। ਹੁਣ ਮੀਟਿੰਗ ਭਾਣੀਆਂ ਮੀਟਿੰਗਾਂ ਹੀ ਹੁੰਦੀਆਂ ਇਹਨਾਂ ਦੀਆਂ ਸਾਰਿਆਂ ਦੀਆਂ।
MLA ਕੋਲੇ ਨਹੀਂ ਗਏ ਕਦੇ?
MLA ਤਾਂ ਸਾਡੇ ਜੇ ਹੁਣ ਆ ਗਿਆ ਤਾਂ ਅਸੀਂ ਡਲੇ ਮਾਰਾਂਗੇ ਉਹਦੇ।
ਹੂੰ।
ਸਣੇ ਮਲੂਕੇ ਤੇ ਸਣੇ ਕਾਂਗੜ ਤੇ ਡਲੇ ਪੈਣਗੇ, ਤੈਨੂੰ ਦੱਸਤੀ ਗੱਲ ਜੀ ਸਾਡੇ ਪਿੰਡ ਚ ਆ ਕੇ।
ਹੁਣ ਤਾਂ MLA ਬਲਕਾਰ ਸਿੱਧੂ ਆ।
ਬਲਕਾਰ ਸਿੱਧੂ ਤੇ ਵੀ ਪੈਣਗੇ, ਵਿੱਚ ਨੇੜੋਂ ਲੱਗਦਾ ਸਾਡਾ ਉਹ।
ਹੂੰ। ਨਹੀਂ, ਜਿਹੜੇ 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 ਬੰਦੇ ਤੁਹਾਡੇ ਪਿੰਡ ਦੇ ਹੋਣਗੇ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਨੂੰ ਬੇਨਤੀ ਕਰ ਲਓ।
ਇਹ ਤਾਂ ਸਹੀ ਗੱਲ ਕਹਿੰਦੇ। ਵਰਕਰਾਂ ਨੂੰ ਤਾਂ ਭਰਾਵਾ ਕੋਈ ਵਰਕਰ ਨਹੀਂ ਸਾਡੇ।
ਹਾਂ।
ਜਿਹੜੇ ਨੂੰ ਛੇੜ ਲਾ ਭਰਿੰਡਾਂ ਵਾਲੇ ਸੱਤੇ ਵਾਂਗੂ ਆਉਂਦਾ, ਗਲ ਨੂੰ ਆਉਂਦਾ ਗਾ, ਤਾਂ ਅਸੀਂ ਕਿਹਨੂੰ ਕਢਾ ਲਈਏ ਸੀਵਰੇਜ?
ਹੂੰ।
ਐਂ ਦੱਸ।
ਉਹ ਸਾਡੇ ਗਲ ਪੈਂਦੇ ਆ ਜੀ, ਅਸੀਂ ਪੰਜ ਚਾਰ ਬੰਦੇ ਭਰਾ ਇਕੱਠੇ ਹੋ ਕੇ ਜਾਂਦੇ ਆ, ਸਾਡੇ ਗਲ ਪੈਂਦੇ ਆ ਜੀ।
ਹੂੰ ਉਹਦਾ ਹੁਣ ਵੀ ਕਹਿਣਗੇ ਉਹਨੂੰ ਵੀ ਆ ਇੰਟਰਵਿਊ ਦੇਤੀ ਤੁਸੀਂ, ਰੌਲਾ ਪੈ
ਦੇਤੀ ਤਾਂ ਦੇਤੀ ਸਹੀ, ਅਸੀਂ ਐ ਫਿਰ ਡਰ ਕੇ ਕਿੰਨਾ ਕੁ ਚਿਰ ਰਹਾਂਗੇ ਯਾਰ ਪਿੰਡ 'ਚ?
ਹੂੰ ਜੀ।
ਠੀਕ ਹੈ ਨਾ ਬਾਈ?
ਹਾਂ ਹਾਂਜੀ ਬਾਈ ਜੀ।
ਹਾਂਜੀ ਬਾਈ।
ਤੁਹਾਨੂੰ ਕੀ ਲੱਗਦਾ ਨੌਜਵਾਨਾਂ ਨੂੰ?
ਕੁਛ ਨਹੀਂ ਬਈ, ਬੁਰਾ ਹਾਲ ਹੈ। ਆਪਦੀ ਸੜਕ ਦੇ ਬਾਹਰ ਚ ਬਹਿੰਦੇ ਆ ਨਾ, ਇੱਧਰ ਭਾਈ ਰੂਪੇ ਦੇ ਤੜਕੇ ਮਿਸਤਰੀ ਆਉਂਦੇ ਹੁੰਦੇ ਹੈਗੇ ਬਹੁਤ ਆਪਣੇ ਪਿੰਡ, ਤੇ ਸਾਨੂੰ ਗਾਲਾਂ ਦੇ ਕੇ ਜਾਂਦੇ ਆ, ਬੇਸ਼ਰਮੀ ਦੇ ਕੇ ਜਾਂਦੇ ਆ ਬਾਹਰ ਚ ਬੈਠਿਆਂ ਨੂੰ ਵੀ ਤੁਸੀਂ ਨਰਕ ਚ ਰਹਿੰਦੇ ਕਿਵੇਂ ਹੋ। ਮੂਹਰੋਂ ਫਿਰਨੀ ਬਣਾਈ ਆ, ਸਾਡੇ ਵਾਲੇ ਪਾਸੇ ਤਾਂ ਫਿਰਨੀ ਵੀ ਨਹੀਂ ਬਣੀ ਤੇ ਉਹ ਬਣ ਵੀ ਉੱਚੀ ਗਈ ਤੇ ਸਾਡੀ ਬੀਹੀ ਦੀ ਡਾਪ ਲੱਗ ਗਈ। ਗੋਡੇ ਗੋਡੇ ਪਾਣੀ ਖੜ ਜਾਂਦਾ ਬਿਨਾਂ ਕਣੀਆਂ ਤੋਂ, ਜੇ ਚਾਰ ਕਣੀਆਂ ਪੈ ਜਾਣ ਤਾਂ ਬਸ ਬੁਰਾ ਹਾਲ ਹੀ ਆ। ਤੇ ਇੱਧਰ ਵੀ ਆ ਭਾਈ ਰੂਪੇ ਵਾਲੀ ਦੀ ਸੜਕ ਕੋਲੇ ਪਾਣੀ ਖੜ ਜਾਂਦਾ ਦੋ ਸੌ ਮੀਟਰ ਲਗਾਤਾਰ, ਤੇ ਆਪਾਂ ਵੀਡੀਓ ਵੀ ਪਾਈ ਸੀਗੀ ਪਹਿਲਾਂ। ਤੇ ਆਈ ਵਾਰੀ ਐ ਹੁੰਦਾ ਗਾ, ਸਾਰੀਆਂ ਬੀਹਾਂ ਜਿੰਨੀਆਂ ਲੱਗਦੀਆਂ ਸੜਕ ਨੂੰ ਇੰਨਾ ਗੋਡੇ ਗੋਡੇ ਪਾਣੀ ਹੁੰਦਾ ਸਾਰੀਆਂ 'ਚ। ਹੁਣ ਆਹ ਜਲਬ ਦੇਖ ਲਓ ਕਿੰਨੀ ਕਿੰਨੀ ਜੰਮੀ ਪਈ ਹੈਗੀ, ਗਲੀਸ ਨਾਲ ਭੈੜੀ ਹੈਗੀ ਇਹ।
ਹਾਂ, ਜਦੋਂ ਤੁਸੀਂ ਵੀਡੀਓ ਪਾਉਣੇ ਹੋ, ਵਿਅੰਗ ਕਰਦੇ ਹੋ, ਉਦੋਂ ਫਿਰ ਤੁਹਾਨੂੰ ਕਿਹਾ ਜਾਂਦਾ ਵੀ ਨਾ ਕਰਿਆ ਕਰੋ, ਨਾ ਪਾਓ।
ਗੁੱਸਾ ਤਾਂ ਕਰਦੇ ਆ ਬਈ।
ਗੁੱਸਾ ਕਰਦੇ ਆ?
ਹਾਂ ਵੀ ਤੁਸੀਂ ਕਿਉਂ ਪਾਉਣੇ ਹੋਗੇ, ਵੀ ਚੱਲ ਸਾਰੇ ਲੋਕ ਰਹਿੰਦੇ ਆ, ਤੁਹਾਨੂੰ ਵੀ ਇਕੱਲਿਆਂ ਨੂੰ ਦੁੱਖ ਲੱਗਦਾ ਗਾ ਐਂ।
ਹੂੰ ਹੂੰ
ਵੀ ਹੁਣ ਐਂ ਔਖਾ ਹੁੰਦੇ ਹੈਗੇ।
ਜੀ। ਉਧਰ ਹੋਰ ਨੌਜਵਾਨ ਖੜੇ ਨੇ, ਉਹਨਾਂ ਨੂੰ ਵੀ ਇੱਕ ਵਾਰੀ ਪੁੱਛ ਲੈਂਦੇ ਆ, ਫੇਰ ਆਪਾਂ ਇਹਨੂੰ ਬਾਈਂਡ ਅਪ ਕਰਾਂਗੇ। ਹਾਂਜੀ ਬਾਈ ਜੀ, ਆਹ ਸਮੱਸਿਆ ਬਾਈ ਕਦੋਂ ਦੀ ਆ? ਇਹ ਹੁਣ ਦੀ ਆ, ਕੋਈ ਹੋਣਾ ਕਿ ਪਹਿਲਾਂ ਦੀ ਆ?
ਇਹ ਤਾਂ ਬਹੁਤ ਟਾਈਮ ਦੀ ਬਈ ਆ।
ਬਹੁਤ ਟਾਈਮ ਦੀ ਆ।
ਬਹੁਤ ਟਾਈਮ ਦੀ।
ਹੂੰ, ਇਹਦਾ ਹੱਲ ਤੁਹਾਨੂੰ ਕੀ ਲੱਗਦਾ ਵੀ ਹੱਲ ਕਿਵੇਂ ਹੋਊ?
ਇਹਦਾ ਹੱਲ ਹੋਣੇ ਨਹੀਂ, ਜੇ ਤਾਂ ਕੋਈ ਨਾਲ ਨੂਲੇ ਬਣ ਕੇ ਪਾਣੀ ਪਾਸੇ ਲੰਘ ਜੇ ਫਿਰ ਤਾਂ ਠੀਕ ਆ। ਹੁਣ ਆਹ ਬੀਹੀ ਆ, ਇਹ ਮੂਹਰੇ ਉੱਚੀ ਆ ਇਹ ਠੀਕ ਹੈ, ਤਾਂ ਹੀ ਆਹ ਪਾਣੀ ਨਾ ਰੁਕਿਆ ਵਾ, ਨਹੀਂ ਸੜਕ ਦੀ ਨਿਕਲ ਜੇ ਕੁਛ ਨਾ ਕੁਛ ਪਾਣੀ ਇਹ।
ਜੀ, ਹਾਂ।
ਤੇ ਇਹ ਹੁਣ ਜਦੋਂ ਬਣਾਈ ਹੈ ਬੀਹੀ, ਪਿੱਛੋਂ ਚਾਹੇ ਤਾਂ ਹੋਰ ਚੱਕ ਲੈਂਦੇ ਫੁੱਟ ਕੁ। ਤੇ ਹੁਣ ਇਹ ਬੀਹੀ ਮੂਹਰੋਂ ਸੀਗੀ ਬਣੀ, ਪਹਿਲਾਂ ਦੀ ਢਾਲ ਆਇਆ ਨੂੰ ਸੀਗੀ, ਉਹ ਢਾਲ ਆਇਆ ਨੂੰ ਕਰਕੇ ਇੱਟਾਂ ਉਵੇਂ ਚਣ ਗਏ।
ਹੂੰ
ਐਂ ਦੇਖਿਆ ਵੀ ਤਾਂ ਪਾਣੀ ਲੰਘੂ ਕੀ ਕਰੂ, ਆਹ ਤਾਂ ਹੁਣ ਜਮਾ ਕਾਲਾ ਦਾ ਪਾਣੀ ਹੋਇਆ ਬਈ ਬੇਦੀ ਲੰਘਦੇ ਮੁਸਕ ਮਾਰਦਾ, ਤਿਲਕਣ ਊਂ ਬਣੀ ਵੀ ਆ।
ਇਹ ਇਕੱਲੀ ਇਹੀ ਪੱਤੀ ਦਾ ਇਹ ਹਾਲ ਆ ਕਿ ਹੋਰ ਪੱਤੀਆਂ?
ਇਹ ਸਾਰੀਆਂ ਪੱਤੀਆਂ ਦੀ ਇਹੀ ਹਾਲ ਆ ਬਾਈ।
ਸਾਰੀਆਂ
ਹਾਂ, ਜਿੱਥੇ ਮਰਜ਼ੀ ਵਗ ਜਾਓ ਇਹੀ ਹਾਲ ਆ।
ਹੂੰ
ਸਾਰੀ ਬੁਰਾ ਹਾਲ ਹੀ ਆ।
ਜੀ। ਹਾਂਜੀ ਬਾਈ, ਤੁਹਾਡਾ ਕੀ ਕਹਿਣਾ ਜੀ?
ਕਹਿਣਾ ਕੀ ਹੈ, ਦਿਖੀ ਜਾਂਦਾ ਜੀ ਸਾਨੂੰ, ਬੁਰਾ ਹਾਲ ਹੀ ਆ ਬਸ।
ਹਾਂ ਹਾਂ ਹਾਂਜੀ ਬਾਪੂ ਜੀ, ਕੀ ਲੱਗਦਾ ਹੈਗਾ ਆ ਹੱਲ ਹੋਊ?
ਇਹ ਕੋਈ ਹੱਲ ਨਹੀਂ ਹੋਣਾ ਜੀ।
ਹਾਂ।
ਇਹ ਗੌਰਮੈਂਟ ਦੇ ਸਾਰੇ ਹੱਲ ਕਰਨਾ, ਸਾਡੇ ਦਾ ਕੋਈ ਸਾਰੇ ਨਹੀਂ ਗਾ। ਗੌਰਮੈਂਟ ਹੱਲ ਕਰੇ ਚਾਹੇ ਨਾ ਕਰੇ, ਠੀਕ ਹੈ ਨਾ? ਇਹ ਤਾਂ ਇੰਜਮੀ ਹਾਲ ਹੈ ਕੋਈ ਬਹੁਤ ਸਾਲਾਂ ਦਾ ਹੈ।
ਹਾਂ ਜੀ।
ਹਾਂ।
ਤੇ MLA ਸਾਹਿਬ ਮਾਰਦੇ ਆ ਗੇੜਾ ਗੂੜਾ?
ਨਾ, ਕੋਈ ਨਹੀਂ ਆਇਆ, ਤਿੰਨ ਸਾਲ ਹੋ ਗਏ। ਸਾਡੀ ਰਿਸ਼ਤੇਦਾਰੀ ਵੀ ਉਹਦੇ ਨਾਲ।
MLA ਬਲਕਾਰ ਸਿੱਧੂ ਨਾਲ?
ਹਾਂ, ਬਲਕਾਰ ਬੁੱਧ ਸਿੰਘ ਵਾਲੀ ਸੁਕਨੀਓ, ਇਹਦਾ ਸਾਡਾ ਬੁੱਧ ਸਿੰਘ ਵਾਲੀ ਵੀ ਹੈ ਵਾ, ਸਾਡੀ ਆਪਣੇ ਭਾਣਜੀ ਵੀ ਇਹੀ ਵੀ ਇਹਨੂੰ, ਇਹਦੇ ਸਾਲੇ ਨੂੰ।
ਤੁਹਾਡੇ ਰਿਸ਼ਤੇਦਾਰ ਨੇ?
ਸਾਡੇ ਰਿਸ਼ਤੇਦਾਰ ਨੇ, ਇੱਥੇ ਆ ਕੇ ਨਹੀਂ ਖੜਾ। ਮੇਰੇ ਘਰਾਂ ਦੀ ਡੈਥ ਹੋ ਗਈ, ਮੇਰੇ ਘਰ ਡੈਥ ਤੇ ਨਹੀਂ ਆਇਆ।
ਹੂੰ ਨਹੀਂ ਚਲੋ ਆ ਆ ਆ ਮਸਲੇ ਦੀ ਗੱਲ ਕਰਦੇ ਆਪਾਂ।
ਇਹ ਮਸਲੇ ਦੀ ਮਸਲਾ ਇਹ ਗੱਲ ਹੈ ਜੀ, ਇਹ ਤਾਂ ਇੰਜ ਹੀ ਰਹੂਗਾ।
ਨਹੀਂ, ਇਹ ਇਹ- ਇਹਦੇ ਤੇ ਵੀ ਨਹੀਂ ਆਏ MLA ਸਾਹਿਬ?
ਨਾ ਨਾ, ਕੋਈ ਨਹੀਂ ਆਇਆ, ਸਾਡੇ ਆ ਕੇ ਗੜੀ ਨਹੀਂ ਮਾਰੇ।
ਤੇ ਵੋਟਾਂ ਤੋਂ ਪਹਿਲਾਂ?
ਵੋਟਾਂ ਤੋਂ ਪਹਿਲਾਂ ਜ਼ਰੂਰ ਮੰਗਣ ਆਇਆ, ਇਹਦੇ ਘਰਾਂ ਵਾਲੀ ਵੀ ਮੰਗਣ ਆਈ ਸੀ।
ਹੂੰ
ਉਹਦਾ ਬਹੁਤ ਵਾਅਦੇ ਕੀਤੇ ਆ।
ਉਦੋਂ ਤਾਂ ਇਹ ਇਹ ਕਹਿ ਰਹੇ ਸੀਗੇ ਵੀ ਇਸ ਨਰਕ ਦੇ ਵਿੱਚ ਕਿਵੇਂ ਰਹਿ ਰਹੇ ਆ ਇਹ ਲੋਕ।
ਹਾਂ।
ਜਦੋਂ ਉਦੋਂ ਕਹਿ ਰਹੇ ਸੀ, ਉਦੋਂ ਨਰਕ ਵੀ ਐਡਾ ਨਹੀਂ ਸੀਗਾ, ਉਦੋਂ ਨਰਕ ਵੀ ਥੋੜਾ ਸੀ। ਉਦੋਂ ਤਾਂ ਇਹ ਕਹਿ ਰਹੇ ਸੀ ਵੀ ਇਸ ਨਰਕ ਦੇ ਵਿੱਚ ਕਿਵੇਂ ਰਹਿ ਰਹੇ ਹੋ ਤੁਸੀਂ ਤੇ ਅਸੀਂ ਇਹ ਨਰਕ ਖਤਮ ਕਰਾਂਗੇ।
ਜੀ,
ਖਤਮ ਕਰਨ ਦੀ ਬਜਾਏ ਇਹਨਾਂ ਨੇ ਉਦੋਂ ਚੌਗਣਾ ਕਰਤਾ।
ਚੌਗਣਾ ਕਰਤਾ
ਜੀ।
ਇਹਨਾਂ ਨਾਲ ਤਾਂ ਭਰਾ ਅਕਾਲੀ ਸਰਕਾਰ ਚੰਗੀ ਸੀ ਸਾਡੇ ਵਾਸਤੇ। ਉਹਨੇ ਉਹਨੇ ਆਹ ਚੀਜ਼ ਹੋਣ ਨਹੀਂ ਸੀ ਦਿੱਤੀ।
ਤੁਹਾਡੇ ਵਾਲੀ ਕਿਹੜੀ ਸਰਕਾਰ?
ਨਹੀਂ, ਸਾਡੀ ਤਾਂ ਕਿਸੇ ਨੂੰ, ਅਸੀਂ ਤਾਂ ਵੋਟ ਸਾਰਿਆਂ ਨੂੰ ਰਲਾ ਕੇ ਪਾਉਣੇ ਆ। ਵੈਸੇ ਅਕਾਲੀ ਸਰਕਾਰ ਸਾਡੇ ਵਾਸਤੇ ਚੰਗੀ ਸੀ।
ਨਹੀਂ, ਹੁਣ ਅਕਾਲੀ ਦਲ ਵਾਲੇ ਆਉਂਦੇ ਆ ਇੱਥੇ?
ਹੁਣ ਕੋਈ ਨਹੀਂ ਆਉਂਦਾ।
ਹਾਂ, ਨਹੀਂ ਹੁਣ ਉਹ ਕਿਉਂ ਨਹੀਂ ਆਉਂਦੇ? ਕਿ ਉਹਨਾਂ ਨੇ
ਨਹੀਂ ਹੁਣ ਹੁਣ ਜੇ ਉਹਨੂੰ ਪ੍ਰਧਾਨ ਨੂੰ ਕਹਿੰਦੇ ਆ ਅਸੀਂ, ਉਹ ਫਿਰ ਆਪਦੇ ਕੋਲੋਂ ਬੰਦਾ ਭੇਜ ਕੇ ਕਹਿ ਕਹਿ ਦਿੰਦਾ ਵੀ ਚੱਲ ਭਾਈ ਤੁਹਾਡਾ ਮੈਂ ਕਰ ਦਿੰਦਾ ਹੱਲ ਮਸਲਾ, ਹੋਰ ਤਾਂ ਕੋਈ ਬਾਹਰ ਨਹੀਂ।
ਹਾਂ। ਹੂੰ।
ਜਦੋਂ ਹੁਣ ਅੱਛਾ ਜੇ ਕੋਈ ਸਾਡਾ ਮਰ ਵੀ ਜਾਵੇ ਸਾਨੂੰ ਸੰਸਥਾ ਹੋ ਜਾਂਦਾ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਦੀ ਗਾਰ ਨਿਕਲੀ ਆ।
ਆ ਡੱਗਾਂ ਦੇ ਵਿੱਚੋਂ?
ਹਾਂ, ਲਾਸਟ ਹਾਂ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕੋਈ ਕਿਸੇ ਨੇ ਹੱਥ ਨਹੀਂ ਲਾਇਆ।
ਲਾਸਟ ਦਸ ਸਾਲ ਹੋ ਗਏ।
ਹੱਥ ਨਹੀਂ ਲਾਇਆ। ਪ੍ਰਧਾਨ ਕੱਢਦਾ ਰਿਹਾ ਜੀ, ਰਾਤ ਨੂੰ ਆਉਂਦਾ ਰਿਹਾ ਉਹ।
ਪ੍ਰਧਾਨ ਕਿਹੜਾ?
ਹਿੰਦਾ।
ਹਿੰਦਾ।
ਹਰਿੰਦਰ ਹਿੰਦਾ।
ਹਾਂ।
ਉਹ ਰਾਤ ਨੂੰ ਕੱਢਦਾ ਰਿਹਾ, ਰਾਤ ਨੂੰ ਟਰਾਲੀਆਂ ਭਰ ਕੇ ਲਿਆਂਦਾ ਰਿਹਾ।
ਹਾਂ।
ਮੁੜ ਕੇ ਕਿਸੇ ਨੇ ਗਾਰ ਨਹੀਂ ਕੱਢੀ ਹੌਦੀਆਂ ਚੋਂ।
ਸੋ ਇਹ ਮਹਿਰਾਜ ਪਿੰਡ ਹੈ। ਮਹਿਰਾਜ ਪਿੰਡ ਦੀ ਹਾਲਾਂਕਿ ਚਰਚਾ ਸੀ ਇਹਨਾਂ ਦੇ, ਇਹ ਲੋਕਾਂ ਨੂੰ ਨਹੀਂ ਪਤਾ ਹੋਣਾ। ਐਕਸ ਦੇ ਉੱਤੇ ਵੀ ਬੜੀ ਇੱਕ ਦਿਨ ਚਰਚਾ ਹੋਈ। ਇੱਕ ਕਈ ਸਾਡੇ ਸਹਿਯੋਗੀ ਨੇ, ਕਈ ਹੋਰ ਭਰਾ ਨੇ, ਉਹ ਚੰਡੀਗੜ੍ਹ ਦੇ ਨੇ, ਇੱਥੋਂ ਦੀ ਲੰਘੇ ਤੇ ਉਦੋਂ ਐਕਸ ਦੇ ਉੱਤੇ ਬੜੀ ਚਰਚਾ ਛਿੜੀ ਮਹਿਰਾਜ ਪਿੰਡ ਨੂੰ ਲੈ ਕੇ ਵੀ ਹਾਂ ਜੋ ਸਮੱਸਿਆ ਦੀ ਗੱਲ ਕਰਦੇ ਆ ਅਸੀਂ, ਉਹ ਸਮੱਸਿਆ ਵਾਕਿਆ ਦੇ ਵਿੱਚ ਆ। ਸ਼ਾਇਦ ਜਿਹੜੇ ਡਿਜੀਟਲ ਪਲੇਟਫਾਰਮ ਆ ਉਹ ਵੀ ਬਹੁਤ ਸਾਰੀਆਂ ਪਾਰਟੀਆਂ ਨੂੰ ਨਜ਼ਰ ਨਹੀਂ ਆਉਂਦੇ। ਇੱਥੇ ਵੱਡੇ ਤੋਂ ਵੱਡਾ, ਕਹਿੰਦੇ ਤੋਂ ਕ- ਕਹਿੰਦਾ ਫੰਨੇ ਖਾਂ ਲੀਡਰ ਹੈ, ਪਰ ਉਹ ਸ਼ਾਇਦ ਫੰਨੇ ਖਾਂ ਨੂੰ ਪਤਾ ਨਹੀਂ ਵੀ ਜਿਹੜੇ ਲੋਕ ਆ ਜਿਨ੍ਹਾਂ ਤੋਂ ਅਸੀਂ ਵੋਟ ਮੰਗਣੀ ਆ ਉਹਨਾਂ ਲਈ ਅਸੀਂ ਕਰ ਕੀ ਰਹੇ ਆ। ਇਹ ਵੱਡਾ ਸਵਾਲ ਆ ਤੇ ਉਮੀਦ ਕਰਦੇ ਆ ਵੀ ਸਰਕਾਰ ਇਹ ਪਿੰਡ ਵੱਲ ਧਿਆਨ ਦੇਊਗੀ। ਤੇ ਵੱਡੀ ਗੱਲ ਇਹ ਆ ਵੀ ਹੁਣ ਵਾਲੀ ਮੌਜੂਦਾ ਸਰਕਾਰ ਨੂੰ ਇਕਵੰਜਾ ਸੌ ਵੋਟ ਪਈ ਸੀ ਇਹ ਪਿੰਡ ਤੋਂ, ਸ਼ਾਇਦ ਉਹ ਇਕਵੰਜਾ ਸੌ ਵੋਟ ਦਾ ਮੁੱਲ ਇਹ ਤਾਰ ਰਹੀ ਆ ਉਹ ਸਰਕਾਰ ਵੀ ਜਿਹੜਾ ਇਹਨਾਂ ਦਾ ਮਸਲਾ ਅਕਾਲੀ ਤੇ ਕਾਂਗਰਸੀਆਂ ਵੇਲੇ ਅੜਿਆ ਵਾ ਸੀ ਉਹ ਹੁਣ ਜਿਉਂ ਦਾ ਤਿਉਂ ਉੱਥੇ ਹੀ ਆ। ਧੰਨਵਾਦ ਜੀ।